ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਨੌਰੀ ਬਾਰਡਰ ਤੇ ਇੱਕ ਵੱਡਾ ਜਥਾ ਲੈ ਕੇ ਆਇਆ ਸਰਦਾਰ ਦਿਦਾਰ ਸਿੰਘ ਲਾਖਣਾ, ਜੋ ਕਿ ਮੈਂ ਸਰਦਾਰ ਸੁੱਚਾ ਸਿੰਘ ਲੱਧੂ, ਜਨਰਲ ਸਕੱਤਰ ਪੰਜਾਬ, ਕਿਉਂਕਿ ਮੈਂ ਵੀ ਇਸ ਜ਼ੋਨ ਹਰਨਾਮ ਸਿੰਘ ਜ਼ੋਨ ਦਾ ਸਿਪਾਹੀ ਹਾਂ। ਪਰ ਅੱਜ ਕਿਹੜੇ ਸ਼ਬਦਾਂ ਨਾਲ ਇਹਨਾਂ ਦਾ ਮੈਂ ਧੰਨਵਾਦ ਕਰਾਂ ਵੀ ਜਿਨ੍ਹਾਂ ਨੇ ਮੇਰਾ ਇੰਨਾ ਹੀ ਮਾਣ ਵਧਾਤਾ। ਮੈਂ ਕਹਿ ਨਹੀਂ ਸਕਦਾ, ਆਪਦੇ ਤਹਿ ਦਿਲੋਂ ਮੈਂ ਆਪਦੇ ਦਾ ਮਨ ਨਾਲ ਗੱਲ ਕਰ ਰਿਹਾ ਵੀ ਜਿੰਨਾ ਕੁ ਕੁਛ ਮੈਨੂੰ ਅੱਜ ਮਿਲਿਆ ਨਾ, ਜਿੰਨਾ ਤੁਸਾਂ ਮੈਨੂੰ ਦਿੱਤਾ, ਮੈਂ ਮੈਂ ਤੁਹਾਡੇ ਸਾਰਿਆਂ ਦਾ ਕੋਟ ਕੋਟ ਰਿਣੀ ਆ। ਤੇ ਮੈਂ ਕਹਿੰਦਾ ਵੀ ਜੇ ਸਾਰੀਆਂ ਜੂਨਾਂ ਵਾਲੇ ਇਸ ਤਰੀਕੇ ਦੇ ਨਾਲ ਇਸ ਮੋਦੀ ਸਰਕਾਰ ਨੂੰ ਹਰਾਉਣ ਵਾਸਤੇ ਜਾਂ ਸਾਡੇ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਦੀ ਸਿਹਤ ਵੱਲ ਧਿਆਨ ਕਰਕੇ ਇਸ ਤਰੀਕੇ ਨਾਲ ਆਉਣ, ਤੇ ਇਹ ਕੋਈ ਟਾਈਮ ਇਹੋ ਜਿਹਾ ਨਹੀਂਗਾ ਵੀ ਛੇਤੀ ਤੋਂ ਛੇਤੀ ਮੋਦੀ ਆਪਾਂ ਗੋਡਿਆਂ ਭਾਰ ਕਰ ਲੈਣਾ। ਤੇ ਮੈਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਵੀ ਮੈਨੂੰ ਮੈਨੂੰ ਬਹੁਤ ਮਾਣ ਆ ਤੁਹਾਡੇ ਤੇ ਵੀ ਮੇਰੇ ਮਗਰ ਜਿਹੜੇ ਮੇਰੇ ਕੁਛ ਲੱਗਦੇ ਨੇ, ਮੇਰੇ ਵੱਡੇ ਨੇ, ਮੇਰੇ ਛੋਟੇ ਨੇ, ਤੇ ਮੇਰੇ ਕੋਲੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।